ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਅੱਜ ਦੀ ਇਸ ਵੀਡੀਓ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਬੜੀ ਹੀ ਦਿਲਚਸਪ ਆ ਔਰ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਿੱਖਣ ਵਾਲੀਆਂ ਨੇ। ਅਗਰ ਕੋਈ ਆਪਣੀ ਜ਼ਿੰਦਗੀ ਤੋਂ ਮਾਯੂਸ ਆ, ਉਹਨੂੰ ਕਿਵੇਂ ਉੱਠ ਕੇ ਖੜਾ ਹੋਣਾ ਚਾਹੀਦਾ ਤੇ ਦੁਨੀਆ ਦੇ ਵਿੱਚ ਨਾਂ ਕਿਸ ਤਰ੍ਹਾਂ ਕਮਾਉਣਾ ਚਾਹੀਦਾ, ਤਾਂ ਇਸ ਇਨਸਾਨ ਤੋਂ ਸਿੱਖਣਾ ਚਾਹੀਦਾ। ਜਿਹੜੀ ਲਾਈਫ ਆ ਉਹ ਬੜੀ ਹੀ ਅਨਮੋਲ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਤੇ ਉੱਥੇ ਹੀ ਆਪਾਂ ਇਸ ਤਰ੍ਹਾਂ ਦੇ ਇਨਸਾਨ ਦੀ ਗੱਲ ਕਰਾਂਗੇ ਜਿਹਨੇ ਆਪਣੀ ਜ਼ੁਬਾਨ ਤੇ ਦਿਮਾਗ ਦਾ ਸਹੀ ਇਸਤੇਮਾਲ ਕੀਤਾ ਤੇ ਦੁਨੀਆ ਵਿੱਚ ਆਪਣਾ ਨਾਮ ਕਮਾਇਆ ਤੇ ਉਸਨੇ ਕਈ ਰਿਕਾਰਡ ਵੀ ਆਪਣੇ ਨਾਮ ਕੀਤੇ। ਤੇ ਆਪਣੀ ਜ਼ਿੰਦਗੀ ਦੇ ਇਸ ਮੁਕਾਮ ਤੇ ਪਹੁੰਚਣ ਤੋਂ ਪਹਿਲਾਂ ਉਸ ਨੇ ਕੀ ਕੀ ਕੀਤਾ, ਉਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਆਪਣੀ ਜ਼ਿੰਦਗੀ ਨੂੰ ਤੁਸੀਂ ਕਿਸੇ ਮੁਕਾਮ ਤੱਕ ਪਹੁੰਚਾਉਣਾ ਤਾਂ ਇਸ ਇਨਸਾਨ ਤੋਂ ਪੁੱਛੋ ਜਿਸ ਨੇ ਆਪਣੀ ਜ਼ਿੰਦਗੀ ਦੇ ਲਗਭਗ ਬਹੱਤਰ ਸਾਲ ਆਇਰਨ ਲੰਗਸ ਤੇ ਗੁਜ਼ਾਰ ਦਿੱਤੇ। ਆਇਰਨ ਲੰਗਸ ਮਤਲਬ ਨਕਲੀ ਸਾਹ ਭਰਨ ਵਾਲੀ ਇੱਕ ਮਸ਼ੀਨ ਹੁੰਦੀ ਹੈ ਜਿਹਦੇ ਵਿੱਚ ਪੈ ਕੇ ਸਾਰੀ ਉਮਰ ਉਹਨਾਂ ਨੇ ਲੰਘਾ ਦਿੱਤੀ। ਤੇ ਉਹਨਾਂ ਦੀਆਂ ਪ੍ਰਾਪਤੀਆਂ ਤੇ ਉਹਨਾਂ ਦੇ ਜਿਉਣ ਦੇ ਢੰਗ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਤੇ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ, ਇੱਕ ਮਾਯੂਸ ਭਰੀ ਜ਼ਿੰਦਗੀ ਨੂੰ ਇੱਕ ਖੁਸ਼ਹਾਲ ਜ਼ਿੰਦਗੀ ਦੇ ਵਿੱਚ ਬਦਲਣਾ, ਤਾਂ ਇਹਨਾਂ ਤੋਂ ਸਿੱਖੋ। ਤੇ ਅੱਜ ਆਪਾਂ ਇਹਨਾਂ ਦੇ ਬਾਰੇ 'ਚ ਗੱਲ ਕਰਾਂਗੇ ਤੇ ਇਹਨਾਂ ਦੇ ਜੀਵਨ ਦੇ ਢੰਗ ਤੋਂ ਇੱਕ ਪੋਜ਼ਿਟਿਵ ਐਨਰਜੀ ਲੈ ਕੇ ਚੱਲਾਂਗੇ ਕਿ ਕਿਸ ਤਰ੍ਹਾਂ ਜ਼ਿੰਦਗੀ ਨੂੰ ਇੱਕ ਬਿਹਤਰ ਲਾਈਫ ਬਣਾਇਆ ਜਾ ਸਕਦਾ। ਆਓ ਅੱਗੇ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਤੇ ਦੱਸਾਂਗੇ ਉਹ ਕੌਣ ਇਨਸਾਨ ਹੈ। ਤੇ ਇਸ ਵੀਡੀਓ ਦੇ ਚੱਲਦੇ ਚੱਲਦੇ ਤੁਸੀਂ ਆਪਣੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਤੇ ਅੱਗੇ ਆਪਾਂ ਵਧਦੇ ਆਪਣੀ ਵੀਡੀਓ ਦੇ ਵੱਲ। ਤੇ ਜਿਸ ਇਨਸਾਨ ਦੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹਨਾਂ ਦਾ ਨਾਮ ਹੈ PAUL ALEXANDER। ਪੂਰੀ ਦੁਨੀਆ ਦੇ ਵਿੱਚ ਇਹਨਾਂ ਦਾ ਨਾਮ PAUL ALEXANDER ਦੇ ਨਾਮ ਤੇ ਮਸ਼ਹੂਰ ਹੈ, ਤੇ ਪਰ ਇਹਨਾਂ ਦਾ ਪੂਰਾ ਨਾਮ ਪੌਲ ਰਿਚਰਡ ਅਲੈਗਜ਼ੈਂਡਰ ਹੈ। ਇਹਨਾਂ ਦਾ ਜਨਮ ਅਮਰੀਕਾ ਦੇ ਸ਼ਹਿਰ ਡੱਲਾਸ ਦੇ ਵਿੱਚ ਤੀਹ ਜਨਵਰੀ ਉੱਨੀ ਸੌ ਛਿਆਲੀ ਨੂੰ ਹੋਇਆ ਤੇ ਹਾਲ ਫਿਲਹਾਲ ਪਿਛਲੇ ਸਾਲ ਇਹਨਾਂ ਦੀ ਡੈਥ ਹੋ ਗਈ, ਜਿਹੜੀ ਕਿ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਦੀ ਡੈਥ ਹੋ ਚੁੱਕੀ ਹੈ। ਇਹਨਾਂ ਦਾ ਪੂਰਾ ਲਾਈਫ ਸਪੈਨ ਸੀ ਜਿਹੜਾ ਅਠੱਤਰ ਸਾਲ ਦਾ ਸੀ ਤੇ ਪਹਿਲੇ ਛੇ ਸਾਲ ਇਹਨਾਂ ਨੇ ਨਾਰਮਲ ਬੱਚੇ ਦੀ ਤਰ੍ਹਾਂ ਲੰਘਾਏ ਤੇ ਛੇ ਸਾਲ ਦੀ ਉਮਰ ਵਿੱਚ ਉੱਨੀ ਸੌ ਬਵੰਜਾ ਦੇ ਵਿੱਚ ਇਹਨਾਂ ਨੂੰ ਪੋਲੀਓ ਦਾ ਅਟੈਕ ਹੋਇਆ, ਜਿਹਦੇ ਨਾਲ ਇਹਨਾਂ ਦੀ ਪੂਰੀ ਬੋਡੀ ਹੈ ਜਿਹੜੀ ਪੈਰਾਲਾਈਜ਼ ਵੀ ਹੋ ਗਈ ਤੇ ਇਹ ਇੱਕ ਪੈਰਾਲਾਈਟਿਕ ਪੋਲੀਓ ਸਰਵਾਈਵਰ ਵੀ ਹਨ। ਇਹਨਾਂ ਦੇ ਆਪਣੀ ਜ਼ਿੰਦਗੀ ਦੇ ਅਠੱਤਰ ਸਾਲਾਂ ਦੇ ਵਿੱਚੋਂ ਪਹਿਲੇ ਛੇ ਸਾਲ ਇੱਕ ਨਾਰਮਲ ਬੱਚੇ ਦੀ ਤਰ੍ਹਾਂ ਨਿਕਲੇ, ਬਟ ਅਠੱਤਰਾਂ ਦੇ ਵਿੱਚੋਂ ਪਹਿਲੇ ਛੇ ਘਟਾ ਦੋ ਤਾਂ ਇਹਦਾ ਮਤਲਬ ਬਹੱਤਰ ਸਾਲ ਉਹਨਾਂ ਨੇ ਉਸ ਆਇਰਨ ਲੰਗ ਮਸ਼ੀਨ ਦੇ ਵਿੱਚ ਲੰਘਾਏ। ਤੇ ਹੁਣ ਆਪਾਂ ਗੱਲ ਥੋੜ੍ਹੀ ਜਿਹੀ ਵਿਸਥਾਰ ਦੇ ਨਾਲ ਕਰਦੇ ਹਾਂ। ਇਹਨਾਂ ਦਾ ਜਨਮ ਤੀਹ ਜਨਵਰੀ ਉੱਨੀ ਸੌ ਛਿਆਲੀ ਦੇ ਵਿੱਚ ਹੋਇਆ, ਇੱਕ ਯੂਨਾਨੀ ਪਰਿਵਾਰ ਦੇ ਵਿੱਚ ਹੋਇਆ। ਜਦੋਂ ਇਹਨਾਂ ਦੀ ਏਜ ਛੇ ਸਾਲ ਦੀ ਹੋਈ ਤਾਂ ਉੱਨੀ ਸੌ ਪੰਜਾਹ ਦੇ ਪੂਰੇ ਦਹਾਕੇ ਦੇ ਵਿੱਚ ਡੱਲਾਸ ਤੇ ਟੈਕਸਸ, ਅਮਰੀਕਾ ਦੇ ਜਿਹੜੇ ਸ਼ਹਿਰ ਸੀ, ਇਹਨਾਂ ਦੇ ਵਿੱਚੋਂ ਪੋਲੀਓ ਦਾ ਬਹੁਤ ਵੱਡਾ ਪ੍ਰਕੋਪ ਸੀ ਜਿਹੜਾ ਉਹ ਆਇਆ ਹੋਇਆ ਸੀ ਤੇ ਉਸ ਦੀ ਲਪੇਟ ਦੇ ਵਿੱਚ ਅਲੈਗਜ਼ੈਂਡਰ ਵੀ ਸ਼ਾਮਲ ਸੀ। ਤਾਂ ਇਹਨਾਂ ਦੀ ਏਜ ਦੇ ਬਹੁਤ ਸਾਰੇ ਬੱਚੇ ਸੀ ਜਿਹੜੇ ਇਸ ਪੋਲੀਓ ਦੇ ਅਟੈਕ ਦੇ ਲਪੇਟੇ ਦੇ ਵਿੱਚ ਆਏ ਹੋਏ ਸੀ। ਤੇ ਇਹਨਾਂ ਦੇ ਸ਼ਹਿਰ ਦੇ ਨੇੜੇ ਇੱਕ ਬਹੁਤ ਵੱਡਾ ਹਸਪੀਟਲ ਸੀ ਜਿਸ ਦਾ ਨਾਮ ਸੀ ਪਾਰਕਲੈਂਡ। ਤਾਂ ਉਸ ਦੇ ਵਿੱਚ ਅਲੈਗਜ਼ੈਂਡਰ ਔਰ ਇਹਦੇ ਨਾਲ ਸੈਂਕੜੇ ਬੱਚਿਆਂ ਨੂੰ ਉੱਥੇ ਦਾਖਲ ਕਰਵਾਇਆ ਗਿਆ।
ਤੇ ਇਹਨਾਂ ਨੂੰ ਇੱਕ ਨਕਲੀ ਸਾਹ ਪ੍ਰਣਾਲੀ ਦੇ ਰਾਹੀਂ, ਜਿਨ੍ਹਾਂ ਨੂੰ ਕਿ ਆਪਾਂ ਆਇਰਨ ਲੰਗਸ ਕਹਿੰਦੇ ਆ, ਉਹਨਾਂ ਦੇ ਰਾਹੀਂ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ PAUL ALEXANDER ਨੇ ਲਗਭਗ ਅਠਾਰਾਂ ਮਹੀਨੇ ਇਸੇ ਹਸਪੀਟਲ ਦੇ ਵਿੱਚ ਲੰਘਾਏ। ਤਾਂ ਉਸ ਤੋਂ ਬਾਅਦ ਛੁੱਟੀ ਮਿਲਣ ਤੋਂ ਬਾਅਦ ਇਸ ਦੇ ਪੇਰੈਂਟਸ ਨੇ ਇਹਨਾਂ ਨੂੰ ਘਰ ਲਿਆਂਦਾ ਗਿਆ ਤੇ ਘਰ ਵੀ ਇਹਨਾਂ ਦੇ ਲਈ ਆਇਰਨ ਲੰਗਸ ਦੀ ਅਵੇਲੇਬਿਲਟੀ ਦਿੱਤੀ ਗਈ ਤੇ ਉਹਦੇ ਨਾਲ ਇੱਕ ਪੋਰਟੇਬਲ ਜਨਰੇਟਰ ਔਰ ਟਰੱਕ ਅਵੇਲੇਬਲ ਕਰਵਾਇਆ ਗਿਆ। ਤਾਂ ਉਹਨਾਂ ਨੂੰ ਇਹ ਚੀਜ਼ਾਂ ਅਵੇਲੇਬਲ ਕਰਾਉਣ ਦਾ ਮਤਲਬ ਇਹ ਸੀ ਕਿ ਅਗਰ ਬਿਜਲੀ ਦੀ ਕਮੀ ਕਾਰਨ ਕਿਤੇ ਆਇਰਨ ਲੰਗਸ ਕੰਮ ਨਾ ਛੱਡ ਦੇਣ ਤੇ ਜਿਸ ਦੇ ਨਾਲ ਸਾਡੇ ਬੱਚੇ ਦੀ ਡੈਥ ਨਾ ਹੋ ਜਾਵੇ। ਤੇ ਉਹ ਇੱਕ ਆਟੋਮੈਟਿਕ ਜਨਰੇਟਰ ਸੀ ਜਿਹੜਾ ਉਹ ਘਰ ਲਿਆਂਦਾ ਗਿਆ, ਜਿਸ ਦੇ ਨਾਲ ਬਿਜਲੀ ਦੀ ਸਪਲਾਈ ਲਗਾਤਾਰ ਉਹਨਾਂ ਆਇਰਨ ਲੰਗਸ ਨੂੰ ਦਿੱਤੀ ਜਾਂਦੀ ਸੀ, ਜਿਸ ਦੀ ਵਜ੍ਹਾ ਦੇ ਨਾਲ PAUL ALEXANDER ਜਿਹੜਾ ਸਾਹ ਲੈਂਦਾ ਸੀ। ਤੇ ਇਸੇ ਪ੍ਰੋਸੈਸ ਕਰਕੇ ਉਹਨਾਂ ਨੇ ਇੰਨੇ ਸਾਲ ਆਇਰਨ ਲੰਗਸ ਦੇ ਵਿੱਚ ਲੰਘਾਏ। ਇੰਨੀਆਂ ਤਕਲੀਫਾਂ ਹੋਣ ਦੇ ਬਾਵਜੂਦ ਆਪਾਂ ਕਹਿ ਸਕਦੇ ਹਾਂ ਕਿ ਇਹ ਬਹੁਤ ਹੀ ਜ਼ਿਆਦਾ ਪ੍ਰਭਾਵਸ਼ਾਲੀ ਇਨਸਾਨ ਸੀ ਔਰ ਦਿਮਾਗੀ ਤੌਰ ਤੇ ਬਹੁਤ ਹੀ ਜ਼ਿਆਦਾ ਸਟਰੋਂਗ ਸੀ। ਤਾਂ ਉਹਨਾਂ ਨੇ ਘਰ ਤੋਂ ਹੀ ਇੱਕ ਐਜੂਕੇਸ਼ਨ ਲੈਣੀ ਸ਼ੁਰੂ ਕੀਤੀ, ਜਿਹੜੀ ਕਿ ਅਲੈਗਜ਼ੈਂਡਰ ਡਲਾਸ ਇੰਡੀਪੈਂਡੈਂਟ ਸਕੂਲ ਸੀ, ਜਿਹਦਾ ਕਿ ਇਹ ਉਹ ਪਹਿਲਾ ਵਿਦਿਆਰਥੀ ਜਿਸ ਨੇ ਘਰ ਤੋਂ ਹੀ ਐਜੂਕੇਸ਼ਨ ਲੈਣੀ ਸਟਾਰਟ ਕੀਤੀ। ਇਹ ਲਿਖਣ ਦੇ ਵਿੱਚ ਨਾਕਾਮਯਾਬ ਸੀ ਕਿਉਂਕਿ ਗਰਦਨ ਤੋਂ ਹੇਠਾਂ ਉਹਨਾਂ ਦਾ ਬੋਡੀ ਦਾ ਕੋਈ ਵੀ ਪਾਰਟ ਆ ਜਿਹੜਾ ਉਹ ਕੰਮ ਨਹੀਂ ਸੀ ਕਰਦਾ। ਤਾਂ ਉਹਨਾਂ ਨੇ ਨੋਟਸ ਅਵੇਲੇਬਲ ਨਾ ਕਰਨ ਦੀ ਬਜਾਏ, ਉਹਨਾਂ ਨੂੰ ਲਿਖ ਕੇ ਰੱਟੇ ਲਾਉਣ ਦੀ ਬਜਾਏ, ਉਹਨਾਂ ਨੇ ਨੇ ਯਾਦ ਰੱਖਣ ਵਾਲੀ ਇੱਕ ਵਿਧੀ ਹੈ ਜਿਹੜੀ ਉਹ ਅਪਣਾਈ ਤੇ ਉਹ ਸਾਰੇ ਨੋਟਸ, ਸਾਰੀ ਐਜੂਕੇਸ਼ਨ ਨੂੰ ਯਾਦ ਕਰਕੇ ਹੀ ਆਪਣੇ ਐਗਜ਼ਾਮ ਦਿੰਦੇ ਸੀ, ਜਿਸ ਦੇ ਵਿੱਚ ਉਹ ਪਾਸ ਹੁੰਦੇ ਰਹੇ ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੇ ਇਸ ਤਰੀਕੇ ਨਾਲ ਸਿੱਖੀਆਂ। ਇਸੇ ਤਰ੍ਹਾਂ ਹੀ ਜਦੋਂ PAUL ALEXANDER ਇੱਕੀ ਸਾਲ ਦੇ ਹੋਏ ਤਾਂ ਉਹਨਾਂ ਨੇ ਡਬਲਿਊ ਡਬਲਿਊ ਸੈਮੂਅਲ ਸਕੂਲ ਤੋਂ ਐਜੂਕੇਸ਼ਨ ਪ੍ਰਾਪਤ ਕੀਤੀ ਤੇ ਇੱਕੀ ਸਾਲ ਦੇ ਹੋਣ ਤੇ ਉਹਨਾਂ ਨੇ ਉੱਥੋਂ ਹਾਈ ਸਕੂਲ ਦੀ ਐਜੂਕੇਸ਼ਨ ਪ੍ਰਾਪਤ ਕੀਤੀ ਤੇ ਦੂਜੇ ਸਥਾਨ ਦੇ ਉੱਪਰ ਰਹਿ ਕੇ ਉਹਨਾਂ ਨੇ ਪਾਸ ਕੀਤਾ। ਤੇ ਇਹ ਇਹਨਾਂ ਨੇ ਇਸੇ ਤਰੀਕੇ ਦੇ ਨਾਲ ਯਾਦ ਕਰਨ ਦੀ ਵਿਧੀ ਦੇ ਨਾਲ, ਮਤਲਬ ਕੋਈ ਨੋਟਸ ਇਹ ਨਹੀਂ ਸੀ ਬਣਾਉਂਦੇ, ਸਿਰਫ ਯਾਦ ਰੱਖਦੇ ਸੀ। ਯਾਦ ਕਰਨ ਦੀ ਵਿਧੀ ਦੇ ਨਾਲ ਹੀ ਇਹਨਾਂ ਨੇ ਗ੍ਰੈਜੂਏਸ਼ਨ ਤੱਕ ਐਜੂਕੇਸ਼ਨ ਪ੍ਰਾਪਤ ਕੀਤੀ ਤੇ ਬਹੁਤ ਹੀ ਵਧੀਆ ਅੰਕਾਂ ਦੇ ਨਾਲ ਔਰ ਵਧੀਆ ਪੋਜੀਸ਼ਨ ਦੇ ਨਾਲ ਪਾਸ ਹੁੰਦੇ ਰਹੇ। ਤੇ PAUL ALEXANDER ਇਹੋ ਜਿਹੇ ਪਹਿਲੇ ਵਿਅਕਤੀ ਬਣੇ ਜਿਨ੍ਹਾਂ ਨੇ ਬਿਨਾਂ ਸਕੂਲ ਜਾਏ, ਬਿਨਾਂ ਕਾਲਜ ਜਾਏ, ਘਰ ਤੋਂ ਹੀ ਐਜੂਕੇਸ਼ਨ ਪ੍ਰਾਪਤ ਕੀਤੀ ਤੇ ਪਹਿਲੇ ਇਨਸਾਨ ਬਣੇ ਜਿਨ੍ਹਾਂ ਨੇ ਕੋਈ ਕਲਾਸ ਸਕੂਲ ਜਾਂ ਕਾਲਜ ਵਿੱਚ ਜਾਏ ਬਿਨਾਂ ਹੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਆਪਣੀ। ਫਿਰ ਉਸ ਤੋਂ ਬਾਅਦ PAUL ALEXANDER ਨੂੰ ਸਾਊਥਰਨ ਮੈਥੋਡਿਸਟ ਯੂਨੀਵਰਸਿਟੀ ਵੱਲੋਂ ਸਕਾਲਰਸ਼ਿਪ ਮਿਲੀ ਤੇ ਬਾਅਦ ਦੇ ਵਿੱਚ ਇਹ ਐਸਟਨ ਦੇ ਵਿੱਚ ਟੈਕਸਸ ਯੂਨੀਵਰਸਿਟੀ ਦੇ ਵਿੱਚ ਤਬਦੀਲ ਹੋ ਗਿਆ ਤੇ ਉੱਥੋਂ ਉਹਨਾਂ ਨੇ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ। ਫਿਰ ਉਹ ਉੱਨੀ ਸੌ ਚੁਰਾਸੀ ਦੇ ਵਿੱਚ ਜਿਊਰਿਸ ਡਾਕਟਰ। ਫਿਰ ਉੱਨੀ ਸੌ ਛਿਆਸੀ ਦੇ ਵਿੱਚ ਉਹ ਬਾਰ ਵਿੱਚ ਦਾਖਲ ਹੋਣ ਤੋਂ ਪਹਿਲਾਂ ਉਸਨੇ ਇੱਕ ਟ੍ਰੇਡ ਸਕੂਲ ਦੇ ਵਿੱਚ ਦਾਖਲਾ ਜਿਹੜਾ ਦਾਖਲਾ ਲਿਆ, ਜਿਹੜਾ ਕਿ ਕੋਰਟ ਸਟੈਨੋਗ੍ਰਾਫਰ ਦਾ ਕੰਮ ਕਰਦਾ ਸੀ, ਜਿਹਦਾ ਕਿ ਕੰਮ ਹੁੰਦਾ ਸੀ ਕਿ ਕੋਰਟ ਦੇ ਸਾਰੇ ਕਾਨੂੰਨੀ ਦਾਅ ਪੇਚ ਸੀ ਜਿਹੜੇ ਉਹਨਾਂ ਨੂੰ ਟਰਾਂਸਲੇਟ ਕਰਕੇ ਪਾਸ ਕਰਦਾ ਸੀ, ਸਮਝਾਉਂਦਾ ਸੀ। ਕੋਰਟ ਰੂਮ ਦੇ ਵਿੱਚ ਉਹ ਕਿਸ ਤਰ੍ਹਾਂ ਡਰੈਸ ਅਪ ਰਹਿੰਦੇ ਸੀ? ਇੱਕ ਤਾਂ ਥ੍ਰੀ ਪੀਸ ਸੂਟ ਪਾਉਂਦੇ ਸੀ ਤੇ ਇੱਕ ਸੋਧੀ ਹੋਈ ਵੀਲ ਚੇਅਰ
ਯੂਜ਼ ਕਰਦੇ ਸੀ, ਜਿਹਦੇ ਵਿੱਚ ਉਹ ਬੜੀ ਆਸਾਨੀ ਦੇ ਨਾਲ ਆਪਣੇ ਆਪ ਨੂੰ ਸਿੱਧਾ ਰੱਖਣ ਦੇ ਵਿੱਚ ਹੈਲਪ ਕਰਦੀ ਸੀ ਤੇ ਉਸ ਦੇ ਉੱਪਰ ਹੀ ਬੈਠ ਕੇ ਉਹ ਆਪਣੇ ਗ੍ਰਾਹਕ, ਯਾਨੀ ਕਿ ਜੋ ਕਲਾਇੰਟ ਸੀ, ਉਹਨਾਂ ਦੀ ਨੁਮਾਇੰਦਗੀ ਕਰਦੇ ਸੀ। ਤਾਂ ਇਸ ਤਰ੍ਹਾਂ ਇਹਨਾਂ ਨੇ ਆਪਣੇ ਜੀਵਨ ਨੂੰ ਬਹੁਤ ਹੀ ਔਖੇ ਤਰੀਕੇ ਦੇ ਨਾਲ ਲੰਘਾਇਆ, ਪਰ ਕਦੇ ਹੌਸਲਾ ਨਹੀਂ ਛੱਡਿਆ ਤੇ ਇਸ ਦੀ ਵਜ੍ਹਾ ਕਰਕੇ ਹੀ ਉਹਨਾਂ ਨੇ ਆਇਰਨ ਲੰਗਸ ਦੇ ਵਿੱਚ ਬਹੱਤਰ ਸਾਲ ਕੱਟੇ। ਤੇ ਇਸ ਰਿਕਾਰਡ ਨੂੰ ਦੇਖਦੇ ਹੋਏ Guinness Book of World Record ਨੇ ਵੀ ਉਹਨਾਂ ਦਾ ਨਾਮ ਆਪਣੀ ਬੁੱਕ ਦੇ ਵਿੱਚ ਦਰਜ ਕੀਤਾ ਕਿ ਜਿਸ ਇਨਸਾਨ ਨੇ ਲੋਹੇ ਦੇ ਫੇਫੜਿਆਂ ਵਿੱਚ, ਆਇਰਨ ਲੰਗਸ ਦੇ ਵਿੱਚ ਸਭ ਤੋਂ ਲੰਬਾ ਸਮਾਂ ਹੁਣ ਤੱਕ ਦਾ ਲੰਘਾਇਆ। ਇਸੇ ਦੌਰਾਨ ਹੀ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਟਿਕਟੌਕ ਉੱਪਰ ਵੀ ਆਪਣਾ ਇੱਕ ਅਕਾਊਂਟ ਬਣਾਇਆ, ਜਿਸ ਦੇ ਉੱਪਰ ਆਪਣੇ ਲਾਈਫ ਦੀਆਂ ਵੀਡੀਓ ਸ਼ੇਅਰ ਕਰਦੇ ਸੀ ਤੇ ਬਹੁਤ ਸਾਰੀਆਂ ਚੀਜ਼ਾਂ ਸੀ ਜਿਹੜੀਆਂ ਉਹਦੇ ਉੱਪਰ ਪੋਸਟ ਕਰਦੇ ਸੀ। ਤਾਂ ਇਹ ਉਹਨਾਂ ਦੇ ਆਖਰੀ ਸਾਹਾਂ ਤੱਕ ਟਿਕਟੌਕ ਦੇ ਉੱਪਰ ਜਿਹੜੇ ਫੋਲੋਅਰ ਸੀ, ਉਹਦੇ ਤਿੰਨ ਲੱਖ ਤੀਹ ਹਜ਼ਾਰ ਫੋਲੋਅਰ ਹੋ ਚੁੱਕੇ ਸੀ। ਤਾਂ ਇਹਨਾਂ ਦੇ ਲਾਈਫ ਸਪੈਨ ਤੋਂ ਸਿੱਖਣ ਨੂੰ ਇਹ ਮਿਲਦਾ ਹੈ ਕਿ ਕਦੇ ਜ਼ਿੰਦਗੀ ਦੇ ਵਿੱਚ ਮਾਯੂਸ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਦੀ ਕਠਿਨ ਜ਼ਿੰਦਗੀ ਇਹਨਾਂ ਦੀ ਰਹੀ ਹੈ, ਸ਼ਾਇਦ ਹੀ ਕਿਸੇ ਦੀ ਦੁਨੀਆ ਦੇ ਉੱਤੇ ਹੋਣੀ ਹੈ। ਤਾਂ ਇਹਨਾਂ ਤੋਂ ਸਿੱਖਣਾ ਚਾਹੀਦਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਅਗਰ ਛੋਟੀਆਂ-ਮੋਟੀਆਂ ਕੋਈ ਵੀ ਕਠਿਨਾਈਆਂ ਆਉਂਦੀਆਂ ਨੇ, ਉਹਨਾਂ ਨਾਲ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਤੇ ਇਹਨਾਂ ਨੂੰ ਐਜ਼ ਐਗਜ਼ਾਮਪਲ ਯੂਜ਼ ਕਰਨਾ ਚਾਹੀਦਾ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਵੀ ਕਰ ਸਕਦੇ ਹੋ। ਤਾਂ ਖੁਸ਼ ਰਹੋ, ਆਬਾਦ ਰਹੋ ਤੇ ਆਪਣੇ ਦਿਮਾਗ ਨੂੰ ਬਹੁਤ ਸਟਰੋਂਗ ਬਣਾ ਕੇ ਰੱਖੋ, ਜਿਸ ਤਰ੍ਹਾਂ PAUL ALEXANDER ਨੇ ਬਣਾ ਕੇ ਰੱਖਿਆ। ਇਸੇ ਕਰਕੇ ਵੀਡੀਓ ਦੇ ਉੱਪਰ ਜੋ ਮੈਂ ਟਾਈਟਲ ਦਿੱਤਾ ਹੈ, ਹੰਕਾਰ, ਮਤਲਬ ਨੈਗੇਟਿਵਿਟੀ ਨਾਲ ਭਰੇ ਹੋਏ ਲੋਕਾਂ ਦੇ ਮੂੰਹ ਦੇ ਉੱਪਰ ਚਪੇੜਾ, ਨੈਗੇਟਿਵ ਕਦੇ ਹੋਣਾ ਨਹੀਂ ਚਾਹੀਦਾ ਤੇ ਖੁਦ ਨੂੰ ਬੁਲੰਦ ਰੱਖੋ।